माता की बंदे मातरम मातरम वंदे मातरम वंदे मातरम बंदे मातरम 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 भारत माता की भारत माता की त्याला बाइटा कारला मा ਜੈ ਸਰ ਜੀ ਤੁਸੀਂ ਮੰਡਲ ਪ੍ਰਧਾਨੋਂ ਕੀ ਕੀ ਆਯੋਜਨ ਕੀਤਾ ਗਿਆ ਹੈ ਅੱਜ ਦੇਖੋ ਜੀ ਦੇਸ਼ ਦਾ 78ਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ ਸਾਡੇ ਦੇਸ਼ ਦੇ ਜਸ਼ਵੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸੋਚ ਨੂੰ ਲੈ ਕੇ ਹਰ ਘਰ ਤਿਰੰਗਾ ਉਸ ਮਹੀਮ ਦੇ ਤਹਿਤ ਅਸੀਂ ਕਰਾਲੀ ਮੰਡਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਜਿਸ ਦੇ ਵਿੱਚ ਸਾਡੇ ਪ੍ਰਦੇਸ਼ ਦੇ ਸੈਕਟਰੀ ਪੰਨੂ ਪ੍ਰਤਾਪ ਜੀ ਤੇ ਜ਼ਿਲ੍ਹੇ ਦੇ ਕੋਕੈਸ਼ਰ ਗੋਲਦੀ ਜੀ ਤੇ ਖਰੜ ਮੰਡਲ ਦੇ ਪ੍ਰਧਾਨ ਅਗਰਵਾਲ ਜੀ ਨਿੰਦਰ ਰਾਣਾ ਜੀ ਸਾਡੀ ਹੋਰ ਸਮੂਹੀ ਟੀਮ ਪਹੁੰਚੀ ਵੀ ਸਾਡੇ ਮਹਿਲਾ ਮੋਰਚਾ ਸਾਡੇ ਮੰਡਲ ਦੇ ਸਾਰੇ ਸ਼ਹਿਰ ਦੇ ਪੂਰਾ ਸਹਿਯੋਗ ਹੈ ਜੀ ਉਸ ਨੂੰ ਲੈ ਕੇ ਅਸੀਂ 100 ਫੁੱਟ ਦਾ ਤਿਰੰਗਾ ਯਾਤਰਾ ਕੱਢ ਰਹੇ ਹਾਂ ਸ਼ਹਿਰ ਦੇ ਵਿੱਚ ਤੁਸੀਂ ਵੀ ਅੱਜ ਪਹੁੰਚੇ ਹੋ ਕੁਰਾਲੀ ਸ਼ਹਿਰ ਤੇ ਕੀ ਕਹਿਣਾ ਜਾਂਦੇ ਹੋ ਲਗਾਤਾਰ ਲੋਕਾਂ ਦੇ ਵਿੱਚ ਵੀ ਜੋਸ਼ ਹੈ ਜਿਹੜਾ ਬਰਕਰਾਰ ਹੋ ਰਿਹਾ ਯਾਤਰਾ ਨੂੰ ਦੇਸ਼ ਦੇ 78ਵੇਂ ਆਜ਼ਾਦੀ ਦਿਵਸ ਦੀ ਜਿਹੜੀ ਲੋਕਾਂ ਦੇ ਵਿੱਚ ਜੋਸ਼ ਜਜ਼ਬਾ ਹੈ ਪੂਰੇ ਹਿੰਦੁਸਤਾਨ ਦੇ ਲੋਕ ਅੱਜ ਹਿੰਦੁਸਤਾਨੀ ਤਿਰੰਗੇ ਤੋਂ ਲੈ ਕੇ ਸਲੂਟ ਕਰ ਰਹੇ ਨੇ ਘਰ ਘਰ ਤਿਰੰਗਾ ਲਾਇਆ ਮੋਦੀ ਜੀ ਦਾ ਆਹ्वान ਸੀ ਕਿ ਹਰ ਘਰ ਤਿਰੰਗਾ ਲਾਣਾ ਹੈ ਤੇ ਇਸੇ ਲੜੀ ਦੇ ਵਿੱਚ ਅੱਜ ਅਸੀਂ ਕਰਾਲੀ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ ਸਾਡੇ ਕਰਾਲੀ ਦੀ ਪੂਰੀ ਟੀਮ ਨੇ ਤਿਰੰਗਾ ਯਾਤਰਾ ਇੱਥੇ ਕੱਢਣੀ ਹੈ 100 ਫੁੱਟ ਤੋਂ ਵੀ ਲੰਬਾ ਤਿਰੰਗਾ ਤੁਸੀਂ ਦੇਖ ਰਹੇ ਹੋ ਤੇ ਅੱਜ ਅਸੀਂ ਆਪਣੇ ਉਹਨਾਂ ਕੁਰਬਾਨੀ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ ਭਗਤ ਸਿੰਘ ਰਾਜਗੁਰੂ ਸਖਦੇਵ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀਆਂ ਕੁਰਬਾਨ ਕਰਨ ਤੋਂ ਸਾਡਾ ਦੇਸ਼ ਆਜ਼ਾਦ ਹੋਇਆ ਉਸ ਆਜ਼ਾਦੀ ਦਾ ਨਿੰਗਵਾਣਦੇ ਹੋਏ ਮੋਦੀ ਜੀ ਦੇ ਆਹ्वान ਦੇ ਉੱਤੇ ਅੱਜ ਅਸੀਂ ਪੂਰੇ ਕਰਾਲੀ ਸ਼ਹਿਰ ਦੇ ਵਿੱਚ ਅੱਜ ਯਾਦੀ ਦਾ ਜਸ਼ਨ ਮਨਾ ਰਹੇ ਆ ਕੀ ਮੈਸੇਜ ਆਂਦਾ ਹੈ ਜੀ ਨੌਜਵਾਨਾਂ ਨੂੰ ਇਹ ਮੈਸੇਜ ਇਹ ਹੈ ਕਿ ਲੋਕਾਂ ਦੇ ਵਿੱਚ ਦੇਸ਼ ਦਾ ਜज्ਬਾ ਪੂਰਾ ਦੇਸ਼ ਇੱਕ ਸੂਤਰ ਦੇ ਵਿੱਚ پرو ਗਿਆ ਹਰੇਕ ਧਰਮ ਹਰੇਕ ਜਾਤੀ ਦੇ ਲੋਕ ਅੱਜ ਦੇਸ਼ ਨੂੰ ਪਿਆਰ ਕਰਦੇ ਆ ਦੇਸ਼ ਦੇ ਨਾਲ ਖੜੇ ਆ ਹਿੰਦੁਸਤਾਨ ਪੂਰੀ ਵਰਲਡ ਦੀ ਪਾਵਰ ਬਣ ਰਿਹਾ ਪੂਰਾ ਸੰਸਾਰ ਮੋਦੀ ਜੀ ਦੀ ਰਹਿਨਵਾਈ ਦੇ ਵਿੱਚ ਮੋਦੀ ਜੀ ਦੀ ਰਹਿਨਵਾਈ ਚ ਪੂਰਾ ਦੇਸ਼ ਅੱਗੇ ਵਧ ਰਿਹਾ ਰੋਜ਼ ਨਵੀਆਂ ਪੁਲਾਂਘਾਂ ਹਿੰਦੁਸਤਾਨ ਪੱਟ ਰਿਹਾ ਹੈ ਵਿਸ਼ਵ ਸ਼ਕਤੀ ਬੜੀ ਛੇਤੀ ਬਣਨ ਜਾ ਰਿਹਾ ਹੈ ਇਹੀ ਜज्ਬਾ ਪੂਰਾ ਬਰਕਰਾਰ ਹੈ ਨੌਜਵਾਨਾਂ ਨੂੰ ਵੀ اپੀਲ ਹੈ ਕਿ ਆਪਣੇ ਦੇਸ਼ ਪ੍ਰੇਮ ਨੂੰ ਜਜਵੇ ਨੂੰ ਕਾਇਮ ਰੱਖੋ ਪੰਜਾਬ ਦੇ ਵਿੱਚ ਨਸ਼ੇ ਨੂੰ ਮੁਕਤ ਕਰੋ ਤੇ ਪਾਣੀ ਦੀ ਸਹੀ ਸੰਭਾਲਿਆ ਹਿੰਦੁਸਤਾਨ ਦੇ ਵਿੱਚ ਪੰਜਾਬ ਜਿਹੜਾ ਪਾਣੀ ਘਟਦਾ ਜਾ ਰਿਹਾ ਉਹਦੀ ਵੀ ਸੰਭਾਲ ਕਰੋ ਸਵੱਛ ਭਾਰਤ ਦੇ ਅਭਿਆਨ ਦੇ ਨਾਲ ਪੂਰੇ ਪੰਜਾਬ ਨੂੰ ਵੀ ਸਾਫ ਰੱਖੋ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਕਿ ਬਜ਼ੁਰਗਾਂ ਦੇ ਵਿੱਚ ਵੀ ਜਿਹੜਾ ਬੜਾ ਜੋਸ਼ ਹੈ ਤੇ ਉਥੇ ਬੱਚੇ ਵੀ ਛੋਟੇ-ਛੋਟੇ ਮੋਹਟੇ ਹੋਣਗੇ ਮਹਿਲਾਵਾਂ ਵੀ ਕਾਫੀ ਦਿੱਕਤ ਹੈ ਦੇਖੋ ਅੱਜ 15 ਅਗਸਤ ਸੁਤੰਤਰਤਾ ਦਿਵਸ ਤੇ ਪੂਰੇ ਭਾਰਤ ਵਰਸ਼ ਦੀ ਪੂਰੀ ਦੁਨੀਆ ਦੇ ਵਿੱਚ ਇੱਕ ਖੁਸ਼ੀ ਇੱਕ ਲਹਿਰ ਜੇਕਰ ਅਸੀਂ ਅੱਜ ਇਸ ਆਜ਼ਾਦੀ ਦਾ ਦਿਨ ਮਨ ਰਹੇ ਆ ਤਾਂ ਇਹ ਦਿਨ ਉਹਨਾਂ ਦੇ ਦੇਣ ਹੈ ਜੋ ਸਾਡੇ ਆਜ਼ਾਦੀ ਕੋ ਲਾਟੀਏ ਜਿਨ੍ਹਾਂ ਨੇ ਆਪਣੇ ਪਰਿਵਾਰ ਆਪਣੇ ਅਜਾਨਾਂ ਵਾਰੀਆਂ ਦੇ ਇਸ ਵਾਸਤੇ ਤੇ ਅਸੀਂ ਅੱਜ ਉਹਨਾਂ ਨੂੰ ਅੱਜ ਨਮਨ ਕਰਨ ਵਾਸਤੇ ਤੇ ਅੱਜ ਉਸ ਜਸ਼ਨ ਨੂੰ ਮਨਾਉਣ ਵਾਸਤੇ ਵੀ ਇਕੱਠੇ ਹੋਏ ਹੈ ਤੇ ਕੁਰਾਲੀ ਜਿਹੜਾ ਮੰਡਲ ਹੈ ਉਹਨਾਂ ਵੱਲੋਂ ਇੱਕ ਬੜਾ ਹੀ ਵਧੀਆ ਹੈ ਉਪਰਾਲਾ ਹੈ ਤੇ ਉਹਨਾਂ ਨੂੰ ਇੱਕ ਨਮਨ ਹੈ ਸ਼ਹੀਦਾਂ ਨੂੰ ਸਾਡਿਆਂ ਨੂੰ ਸੋ ਸਾਰਿਆਂ ਦਾ ਪੂਰੇ ਸ਼ਹਿਰ ਵਾਸੀ ਜਿਹੜੇ ਕੁਰਾਲੀ ਦੇ ਇੱਥੇ ਇਕੱਠੇ ਹੈ ਇੱਕ ਇਕੱਠੇ ਹੋ ਕੇ ਮਨਾ ਰਹੇ ਆ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕੁਰਾਲੀ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ 15 ਅਗਸਤ ਦੀ ਬਹੁਤ ਬਹੁਤ ਵਧਾਈ ਤੇ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਰੰਗਾ ਯਾਤਰਾ ਕੱਢੀ ਜਾ ਰਹੀ ਹੈ ਕੀ ਕਹਿਣਾ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰભાઈ ਮੋਦੀ ਨੇ ਉਹਨਾਂ ਦਾ ਸੁਪਨਾ ਹੈ ਵੀ ਹਰ ਘਰ ਤਿਰੰਗਾ ਹਰ ਘਰ ਝੰਡਾ ਉਸ ਮਹੀਮ ਦੇ ਤਹਿਤ ਵੱਖ-ਵੱਖ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਦੇ ਸ਼ਹਿਰ ਕਰਾਲੀ ਮੰਡਲ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ ਹਰ ਘਰ ਤਿਰੰਗਾ ਹਰ ਘਰ ਝੰਡੇ ਨੂੰ ਲੈ ਕੇ ਜਿੱਥੇ ਅੱਜ ਮੈਂ ਦੇਖਿਆ ਹੈ ਵੀ ਘੜ ਤੇ ਘਟ 100 ਫੁੱਟ ਤੋਂ ਉੱਪਰ ਝੰਡਾ ਕਰਾਲੀ ਮੰਡਲ ਦੇ ਸਾਡੇ ਮੰਡਲ ਅਧਿਖਸ਼ ਉਹਨਾਂ ਦੀ ਸਾਰੀ ਟੀਮ ਨੇ ਪੂਰੇ ਫੈਰਾਇਆ ਹੈ ਤੇ ਲੈ ਕੇ ਆਏ ਆ ਉਹਨਾਂ ਦੇ ਮਜਜਬੇ ਨੂੰ ਸਲਾਮ ਕਰਦਾ ਤੇ ਨਾਲ ਦੀ ਨਾਲ ਅੱਜ ਸਾਡੇ ਪੰਜਾਬ ਦੇ ਸਾਡੇ ਨਾਲ ਕੋ ਕੈਸ਼ੀਅਰ ਸੁਖਿੰਦਰ ਸਿੰਘ ਗੋਲਡੀ ਜੀ ਸਾਡੇ ਜ਼ਿਲ੍ਹੇ ਦੇ ਮਾਮੰਤਰੀ ਜੱਗੀ ਓਜਲਾ ਜੀ ਤੇ ਸਾਡੇ ਕੋਰ ਕਮੇਟੀ ਦੇ ਸਦਸਿ ਨਰਿੰਦਰ ਰੈਣਾ ਜੀ ਕਿਸਾਨ ਮੋਰਚੇ ਦੀ ਉਹ ਵੀ ਸਾਡੇ ਵਿੱਚ ਸ਼ਾਮਲ ਨੇ ਤੇ ਮੈਂ ਕਹੂੰਗਾ ਵੀ ਸਭ માં ਇੱਕ ਜਜ਼ਬਾ ਹੈ ਤੇ ਸਭ ਦੇ ਵਿੱਚ ਇੱਕ ਕਹਿੰਦੇ ਲਹਿਰ ਵੀ ਹੈ ਔਰ એનર્ਜੀ ਵੀ ਹੈ ਵੀ ਅਸੀਂ ਇਹ ਤਰੰਗੇ ਨੂੰ ਮੈਂ ਤਾਂ ਕਿਹਾ ਤਾਂ ਵੀ ਇਹ ਤਰੰਗਾ ਚਲੋ ਆਪਾਂ ਉਰੇ ਫਹਿਰਾਇਆ ਪਰ ਕਹਿੰਦੇ ਨਹੀਂ ਅਸੀਂ ਪੂਰੇ ਸ਼ਹਿਰ ਦੇ ਵਿੱਚ ਘੁਮਾਣਾ ਹੈ ਤਾਂ ਜੋ ਲਹਿਰ ਔਰ ਜੋ ਜਜ਼ਬਾ ਇਹਨਾਂ ਮੰਡਲ ਵਾਲਿਆਂ ਵਿੱਚ ਹੈ ਉਹ ਮੈਂ ਉਹਨਾਂ ਦਾ ਸਲਾਮ ਕਰਦਾ